ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਸ਼ੁਰੂਆਤ ਕਰਦੇ ਆ ਇਹਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਭੂਈ ਕੋਲ, ਕਿਉਂਕਿ ਤੁਹਾਨੂੰ ਪਿਛਲੇ ਵਲੋਗ 'ਚ ਆਪਾਂ ਦੱਸਿਆ ਸੀ ਨਾ ਤੇ ਡੈਥ ਹੋ ਗਈ ਤੇ ਉਹਨਾਂ ਨੇ ਫਿਰ ਭੂਈ ਹੁਣਾਂ ਰੱਖੜੀ ਬੰਨਣ ਨਹੀਂ ਆਉਣਾ ਹਨਾ। ਫਿਰ ਤੁਹਾਨੂੰ ਪਤਾ ਵਾ ਜਦੋਂ ਡੈਥ ਹੋ ਫਿਰ ਨਹੀਂ ਇਦਾਂ ਮਾੜੀ ਚੰਗੀ ਫਿਰ ਨਹੀਂ ਰੱਖੜੀ ਬੰਨਣ ਚਾਹੀਦਾ। ਉਦਾਂ ਹੀ ਵੈਸੇ ਭੂਈ ਕੋਲ ਚੱਲੇ ਆ ਤੇ ਭੂਈ ਕਹਿੰਦੇ ਉਦਾਂ ਚਲੋ ਆਇਓ ਹਨਾ, ਹੋ ਕੇ ਆ ਆ ਜਾਓ, ਚਲੋ ਮਿਲ ਕੇ ਆ ਜਾਈਏ ਆਪਾਂ। ਤੇ ਮੰਮੀ ਨਹੀਂ ਗਏ ਆ ਕੰਮ ਤੇ, ਤੇ ਅੱਜ ਘਰੇ ਸੀ, ਰੱਖੜੀ ਦੀ ਛੁੱਟੀ ਕੀਤੀ ਤੇ ਚੱਲੀਏ ਫਿਰ ਹੁਣ ਆਪਾਂ। ਚੱਲੀਏ ਡੈਡੀ? ਜੈਕੀ ਆਪਣਾ ਘਰੇ ਹੀ ਆ, ਉਹ ਘਰੇ ਹੋ ਰਹੂਗਾ, ਉਹਨੂੰ ਰੋਟੀ ਪਾਣੀ ਖਵਾਤਾ ਵੈਸੇ। ਲੋ ਵੀ ਸੇਬ ਡੇ ਆ ਹਾਂ, ਤੇ ਇੱਧਰ ਟੀਵੀ ਚੱਲਣ ਦਾ ਨਾਲ ਆਪਣਾ। ਧੁੱਪ ਵੇਖ ਲੋ ਕਿੰਨੀ ਚੜ ਗਈ ਅੱਜ ਫੇਰ, ਐ ਪੂਰੀ ਧੁੱਪ, ਕੜਾਕੀ ਧੁੱਪ ਲੱਗੀ, ਲੱਭੀ ਨਹੀਂ ਐ ਧੁੱਪ, ਕੜਾਕੀ ਧੁੱਪ, ਹਵਾ ਚੱਲਣ ਡਈ ਮਾੜੀ ਮਾੜੀ, ਪਤਾ ਨਹੀਂ ਲੱਗਣ ਡਿਆ ਹਵਾ ਚੱਲਣ ਡਈ ਕਿ ਨਹੀਂ, ਬਹੁਤ ਜ਼ਿਆਦੀ ਧੁੱਪ ਹੋ ਗਈ। ਵੀ ਚੱਲੀਏ, ਮੋਟਰਸਾਈਕਲ ਤੇ ਕੱਢ ਲਿਆ ਬਾਹਰ ਤੇ ਅਰੇ ਨਹੀਂ ਕੁੱਤਾ ਭਜਾਉਣ ਗਏ ਸੀ। ਫਿਰ ਉਹ ਜੈਕੀ ਸਾਡੇ ਨੂੰ ਤੰਗ ਬੜਾ ਕਰਦਾ ਵਾ, ਉਹਨੇ ਭੌਂਕੀ ਜਾਣਾ ਫਿਰ ਜੈਕੀ ਨੇ ਐਵੇਂ ਗਰਮੀ ਬੜੀ ਉੱਤੋਂ ਸਿਰ ਪੀੜ ਜੀ ਲਵਾਊਗਾ ਆਪਣੀ। ਚੱਲੀਏ ਯਾਰ।
ਚੱਲ ਚੱਲ।
ਲੋ ਵੀ ਪਹੁੰਚ ਗਏ ਭੂਈ ਵੱਲ ਤੇ ਹੁਣ ਚਾਹ ਪੀਣ ਲੱਗੇ, ਚਾਹ ਬਣਨੇ ਤੀ ਆ, ਚਾਹ ਬਣਾਉਣ ਦੇ ਭੂਈ ਨਹੀਂ ਸੱਚ, ਤੇ ਫਿਰ ਪੀਏ ਆਪਾਂ ਹੁਣ। ਲੋ ਵੀ ਆ ਗਈ ਚਾਹ ਤੇ ਸਾਹਮਣੇ ਬੈਠੇ ਪਾਪਾ ਨਾਲ ਫੁੱਫੜ ਜੀ ਤੇ ਨਾਲ ਉਧਰ ਆਪਣੀ ਭੈਣ ਤੇ ਮੇਰੀ ਭੂਈ ਤੇ ਉਧਰ ਮੇਰਾ ਬ੍ਰਦਰ, ਤੇ ਹੁਣ ਚਾਹ ਪੀਵਾਂਗੇ ਸਾਰੇ ਜਣੇ। ਲੋ ਵੀ ਚੱਲੇ ਹੁਣੇ ਘਰੇ।
ਚੱਲ ਚੰਗਾ।
ਬਾਏ ਭੂਈ ਜੀ, ਬਾਏ।
ਕੱਪੜਾ ਚੰਗਾ।
ਚੰਗਾ ਸੁਖਵੀਰ ਫਿਰ।
ਕੀ?
ਹਾਂ ਵੀ ਚੰਗਾ। ਲੋ ਮੰਮੀ ਆ ਗਈ ਆ ਤੇ ਮਾਰ ਮਾਰੀ ਨੀ ਬੈਲ?
ਬੈਲ ਮਾਰੀ ਹੈ, ਮੈਂ ਆਪੇ ਖੋਲ ਦੂੰ। ਭੈਣ ਕਹਿੰਦੀ ਆਇਆ ਆਇਆ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਹਾਂ, ਠੀਕ ਠਾਕ।
ਲੋ ਵੀ ਬਾਪੂ ਨੇ ਡੈਡੀ ਨੇ ਖਾਣ ਡੇ ਰੋਟੀ ਤੇ ਮੇਰੀ ਵੀ ਆਉਣ ਲੱਗੀ ਰੋਟੀ ਬਸ। ਤੇ ਇੱਧਰ ਮੂਵੀ ਲਾਈ ਆਪਾਂ ਤੇ ਇੱਧਰ ਆਪਾਂ ਬੈਠੇ ਆ। ਤੇ ਚਾਚਾ ਗਿਆ ਵਾ ਆਪਣਾ ਉੱਥੇ ਨਾਨਕੇ, ਨਾਨਕੇ ਕਹਿਣ ਲੱਗਾ ਵਾ, ਚਾਚਾ ਗਿਆ ਆਪਣੇ ਸਹੁਰੇ ਤੇ ਉੱਥੇ ਫਿਰ ਚਾਚੀ ਨੀ ਆਪਣੇ ਨਾ ਆਪਣੇ ਵੀਰਾਂ ਭਰਾਵਾਂ ਨਾਲ ਨਾ ਰੱਖੜੀ ਬੰਨ੍ਹ ਕੇ ਆਉਣਗੇ। ਤੇ ਇੱਧਰ ਮੈਂ ਆਇਆ, ਅੱਜ ਰੱਖੜੀ ਆ ਤੇ ਸਾਰਿਆਂ ਨੂੰ ਰੱਖੜੀ ਦੀਆਂ, ਰਕਸ਼ਾ ਬੰਧਨ ਦੀਆਂ ਮੁਬਾਰਕਾਂ ਹੋਣ ਤੇ ਮੇਰੇ ਵੀਰ ਭਰਾ ਸਭ ਸੁਖੀ ਵਸਣ ਤੇ ਬਾਕੀ ਜੀ ਸਾਰਿਆਂ ਨੂੰ ਵਧਾਈਆਂ। ਤੇ ਮੈਂ ਆਪਾਂ ਤੁਹਾਨੂੰ ਦੱਸਿਆ ਸੀ ਨਾ ਕਿਉਂ ਨਹੀਂ ਰੱਖੜੀ ਬੰਨੀ ਹਨਾ, ਡੈਥ ਹੋਈ ਆਪਣੇ, ਡੈਥ ਹੋਈ ਆਪਾਂ ਤਾਂ ਕਰਕੇ ਨਹੀਂ ਫਿਰ ਬੰਨੀ। ਤੇ ਬਾਕੀ ਕੋਈ ਗੱਲ ਨਹੀਂ, ਅਗਲੀ ਵਾਰੀ ਬੰਨ੍ਹ ਲਾਂਗੇ, ਕੋਈ ਚੱਕਰ ਨਹੀਂ। ਤੇ ਬਾਕੀ ਚਾਚਾ ਗਿਆ ਵਾ ਆਪਣੇ ਸਹੁਰੇ ਤੇ ਉਹ ਆਉਣਗੇ ਆਪਣਾ ਸੋਮਵਾਰ ਜਾਂ ਐਤਵਾਰ ਕੱਲ੍ਹ ਆਉਣਗੇ ਸ਼ਾਮਾਂ ਨੂੰ।
ਆਊਟ ਖੇਡਣ ਡਏ।
ਆਹੋ, ਮਾ- ਮਾਸੀ ਨੀ ਵਲੋਗ ਵੇਖਣ ਡਿਆ ਆਪਣਾ, ਜਦੋਂ ਦੀਪੂ ਚਾਚਾ ਕੁਆਰਾ ਸੀ ਉਦੋਂ ਉਦੋਂ ਦੀ ਵੀਡੀਓ ਏ।
ਇਹ ਪਹਿਲਾਂ ਕੁਆਰੇ ਹੁੰਦੇ ਸੀ ਜਦੋਂ। ਮੈਂ ਕਿਹਾ ਜਦੋਂ ਕੁਆਰਾ ਹੁੰਦਾ।
ਚਿੜੀ ਉੱਡ ਕਾਂ ਉੱਡ ਖੇਡਣ ਡੇ। ਤੇ ਉਧਰ ਆਪਣਾ ਜੇ ਮਕੈਨਿਕੀ ਡੇ ਕਰਨ, ਆਪੇ ਡੇ ਖੋਲਣ। ਰੁਕ ਤੁਹਾਨੂੰ ਵਿਖਾਉਣਾ। ਹੋਇਆ ਕਿ ਨਹੀਂ ਸਹੀ?
ਕਿਉਂ ਉਹਨੂੰ ਮੈਂ ਟੇਢੀ ਮੇਢੀ ਕਰਕੇ ਮੈਂ ਕਰਤਾ ਛੱਡ।
ਨਹੀਂ, ਜਾਂ ਇੱਥੇ ਇਹਦੇ ਰਬੜ ਪੈ ਜਾਂਦੀ ਕਿ ਹੋ ਗਿਆ।
ਹੋ ਗਿਆ ਸੈੱਟ?
ਨਹੀਂ, ਆ ਕਰਤਾ ਛੱਡ। ਹੁਣ ਜਾ ਕੇ ਛੱਡ ਕੇ ਉਹ ਜਸ਼ਨ ਨੂੰ ਕਹਿ ਜਾ ਓਏ।
ਜਾ ਛੱਡ।
ਮੈਂ ਕੋਠੇ ਆਵਾਂ। ਲੋ ਮੈਂ ਚੱਲਾਂ ਕੋਠੇ ਤੇ ਆਪਣਾ ਗੇਟ ਵਾਲ ਛੱਡਣ। ਉਹ ਪਤਾ ਨਹੀਂ ਕੀ ਗ- ਗਿੱਜਿਆ ਜਿਹਾ ਗਈ ਨਾ ਵਾ, ਫਿਲਟਰ ਦੀ ਨਾ ਪਾਈਪ ਜੀ ਖਰਾਬ ਹੋਈ ਤੇ ਉੱਤੋਂ ਫਿਰ ਮੈਂ ਵਾਲ ਜਿਹਾ ਬੰਦ ਕਰਕੇ ਨਾ ਤੇ ਉਹ ਫਿਰ ਕਰਕੇ ਆਉਣ ਲੱਗਾ ਵਾਂ। ਉਹ ਤੋਂ ਪਾਈਪ ਜੀ ਖਰਾਬ ਹੋਈ ਉੱਤੋਂ ਉਹਦੀ ਗੀਜ਼ਰ ਦੀ, ਉਹ ਕਹਿੰਦੇ ਹੁਣ ਗੇਟ ਵਾਲ ਛੱਡਣਾ ਹੀ ਛੱਡਤਾ ਵਾ। ਤੇ ਚੱਲੀਏ ਹੁਣ ਆਪਾਂ ਥੱਲੇ। ਆਈਸੀ ਦੀ ਕਿੰਨੀ ਗਰਮ ਹਵਾ ਡਿਆ ਮਾਰਨ। ਉਹ ਵੀ ਹੋ ਗਿਆ ਸਹੀ।
ਹਨਾ।
ਉਹ ਪਾਈਪ ਜੀ ਲਾਉਣੀ ਸੀ ਲੱਗ ਗਈ, ਉਹ ਜਿਹੜੀ ਸਾਹਮਣੇ ਪਾਈਪ ਨਹੀਂ ਉਹ ਲਾਉਣੀ ਲੱਗ ਗਈ।
ਧਾਗਾ ਫੜੋ, ਧਾਗਾ ਲਵਾ ਕੇ ਪਾਣੀ ਵਾਲਾ ਇਹ ਪਾਣੀ ਲੀਕ ਕਰਨਾ ਚਾਹੀਦਾ ਇਹਦੇ ਫਿਰ।
ਚੱਲੀਏ ਫਿਰ ਜੀ।
ਚਲੋ। ਬਣਾ ਲਈ। ਚਲੋ।
ਮੈਂ ਛੱਡ ਕੇ
ਮੈਂ ਅੱਗੇ ਕੱਲ ਅੱਜ ਹੀ ਸੋਚਣ ਡਈ ਹਾਂ, ਮੈਂ ਕਿੰਨੇ ਦਿਨ ਹੋ ਗਏ ਆ।
ਚੰਗਾ ਮਾਸੀ, ਚੰਗਾ ਮਾਸੀ,
ਚੰਗਾ।
ਚੰਗਾ ਦਾਦਾ ਜੀ।
ਮੋਟਰ ਤੇ ਮੋਟਰ ਕੱਲ ਬੰਨੀ ਉੱਥੇ ਸਾਡੇ ਲਾਗੇ ਹੁੰਦਾ ਵਾ, ਮੇਰੇ ਲਾਗੇ ਰਹਿੰਦਾ ਹੀ ਜਦੋਂ ਜੀ ਕਰਦਾ ਉੱਥੇ ਲਾ ਲੈਂਦਾ, ਮੇਰੇ ਮੋਟਰ ਲਾ ਦਿੰਦਾ ਵਾ।
ਪਹਿਲਾਂ ਉਧਰੋਂ ਹੁੰਦੇ ਆ। ਆਹੋ, ਉਧਰੋਂ ਹੋ ਕੇ ਚੱਲਦੀ ਆ ਦੋਵੇਂ ਭੈਣਾਂ।
ਲੋ ਵੀ ਘਰੇ ਜਾਣ ਡਿਆ ਹੁਣ ਅਸੀਂ ਤੇ ਚੱਲੀਏ ਘਰੇ ਆ ਕੇ ਮਿਲਦੇ ਆ। ਲੋ ਵੀ ਆ ਗਏ ਆ, ਪਹੁੰਚ ਗਏ ਅਸੀਂ ਘਰੇ। ਜੈਕ ਨੂੰ ਵੇਖ ਲਓ ਫੇਰ ਕਿੰਨਾ ਚਾਅ ਚੜ ਗਿਆ। ਓਏ ਓਏ ਲੈ ਲੈ ਲੈ, ਉਹਨੇ ਮੈਨੂੰ ਲਾੜ ਕਿਉਂ ਨੀ ਕੋਈ ਕਰਦਾ ਹੁੰਦੇ। ਬੱਤੀਆਂ ਬੰਦ ਜਗਾ ਕੇ ਨੀ ਕੋਈ ਗਏ ਤੇ ਆਲਾ ਚਾਬੀ। ਓਏ ਓਏ ਲੈ ਲੈ ਲੈ,
ਹਾਂ ਹਾਂ, ਕੀ ਗੱਲ?
ਚਾਅ ਹੀ ਬੜਾ ਚੜਦਾ ਸਾਡੇ ਪੀਚੂ ਨੂੰ ਤੇ। ਓਏ ਜੈਕੀ, ਹਾਏ ਹਾਏ ਹਾਏ, ਲੈ, ਆਏ ਹਾਏ, ਆਜਾ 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 ਆਜਾ।
ਜਾਣੇ ਜਾਣੇ ਬਾਹਰ ਜਾ। ਚਲਾ ਲਿਆ ਜਾ।
ਬਹੁਤ ਸਤਾਨੀਦਾਰ ਹੋ ਗਿਆ ਏ। ਉਹ ਲੈ ਲੈ, ਹੁਣ ਜਾਣ ਥੋੜੀ ਦੇਣਾ ਅੰਦਰ।
ਕੀ ਗੱਲ ਹੁਣ? ਭਰਾ ਤੂੰ ਆਖੇ ਨਾ ਮਾਰਦਾ ਨਹੀਂ ਤੈਨੂੰ। ਬਸ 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 ਬਸ। ਫੇਰ ਫੇਰ ਵੇ
ਵਿਆਹ।
ਕੀ ਚੀਜ਼?
ਲੋ ਵੀ ਆ ਗਏ ਅਸੀਂ ਘਰੇ ਤੇ ਹੁਣੇ ਜੇ ਆਏ ਆ ਤੇ ਭੂਈ ਉਹਨਾਂ ਨੂੰ ਮਿਲਣ ਗਏ ਹਾਂ ਉੱਥੇ, ਕਿਉਂਕਿ ਅੱਜ ਫਿਰ ਰੱਖੜੀ ਸੀ ਨਾ, ਤੇ ਰੱਖੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਹੋਣ। ਤੇ ਰੱਖੜੀ ਨਹੀਂ ਐਤਕੀ ਨਾ ਬੰਨੀ, ਉੱਦਾਂ ਮੈਂ ਬੰਨ੍ਹ ਦਿੰਦੇ ਨਹੀਂ ਤੇ ਘਰੇ ਵਾਹਵਾ ਰੌਣਕ ਲੱਗੀ ਹੁੰਦੀ। ਫਿਰ ਮੇਰੀਆਂ ਤਿੰਨੇ ਭੂਈ ਉਹਨਾਂ ਨੇ ਆਉਣਾ ਸੀ ਘਰੇ, ਤੇ ਐਤਕੀ ਤਾਂ ਨਹੀਂ ਬੰਨੀ, ਤੁਹਾਨੂੰ ਪਤਾ ਡੈਥ ਹੋ ਗਈ ਸੀ, ਫਿਰ ਆਪਾਂ ਇਸ ਟਾਈਮ ਨਹੀਂ ਬੰਨੀ। ਕੋਈ ਗੱਲ ਨਹੀਂ, ਅਗਲੀ ਵਾਰੀ ਆਪਾਂ ਰੱਖੜੀ ਬੰਨਾਂਗੇ ਨਾ। ਆਣਾ ਵੀ ਅਗਲੀ ਵਾਰੀ ਰੱਖੜੀ ਬੰਨਾਂਗੇ ਨਾ ਹੀ।
ਆਹੋ।
ਉਹ ਉਹਨਾਂ ਨੇ ਬੰਨਣੀ ਸੱਚ ਹੀ ਕਹੀ ਜਾਂਦੇ ਆ। ਬਾਕੀ ਨਾਨਕੇ ਵੀ ਬੰਨਣ ਜਾਵਾਂਗੇ ਅਸੀਂ, ਨਾਨਕੇ ਵੀ ਬੰਨਾਂਗੇ ਤੇ ਫਿਰ ਆਪਾਂ ਭੂਈ ਹੁਣੀ ਮੇਰੀ ਬੰਨਣਗੇ ਤੇ ਫਿਰ ਆਪਣਾ ਕਿਰਨ ਦੀਦੀ ਵੀ ਬੰਨਣਗੇ ਸਾਨੂੰ।
ਤੇ ਹੁਣ ਤਾਂ ਨਹੀਂ ਬਣਾਈ, ਫਿਰ ਤੁਹਾਨੂੰ ਪਤਾ ਡੈਥ ਹੋਈ ਆ ਤੇ ਫਿਰ ਨਹੀਂ ਹਨਾ ਬਣਾਈ ਨਹੀਂ ਜਾਂਦੀ। ਤੇ ਇੱਧਰ ਬਾਪੂ ਨੀ ਪਸੀਨੋ ਪਸੀਨੀ ਹੋਏ ਆ, ਗਰਮੀ ਬਹੁਤ ਜ਼ਿਆਦਾ।
ਗਰਮੀ ਬੜੀ ਹੈ ਭਰਾਵਾ।
ਲੋ ਵੀ ਮੈਂ ਤੇ ਭਰਾਵਾ ਨਹਾ ਨੂੰ ਕੇ ਹਟਿਆ ਹੁਣੇ ਅਜੇ ਆਏ ਆ ਤੇ ਯਾਰ ਸਿਰ ਨਹਾਉਣ ਵਾਲਾ ਆਇਆ ਸੀ, ਮੈਂ ਚੱਲ ਨਹਾ ਲਈ। ਕੌਣ ਹੈ ਸਰਦਾਰ ਵੀਰ ਮੇਰਾ ਭਰਾ ਹਨਾ, ਸਿਰ ਨਹਾ ਕੇ ਤੇ ਬਾਅਦ ਚ ਇਦਾਂ ਹਨਾ ਪਰਨੇ 'ਚ ਲਪੇਟ ਕੇ ਤੇ ਫਿਰ ਸਿਰ ਸੁਕਾ ਲੈਂਦੇ ਆ। ਇਹਨਾਂ ਇਦਾਂ ਕਿ ਜਿਹੜਾ ਪਾਣੀ ਹੁੰਦਾ ਨਾ ਸਿਰ 'ਚ ਜਿੰਨਾ ਵੀ ਹੈ ਨਾ ਵਾਲਾਂ ਦੇ ਹੁੰਦਾ ਵਾ, ਤੇ ਉਹ ਸਾਰਾ ਫਿਰ ਨੁੱਚੜ ਜਾਂਦਾ ਵਾ।
ਮੈਂ ਜੱਸੀ ਕਹਿੰਦਾ ਆਂਦਾ ਪਹਿਲਾਂ ਕਹਿੰਦਾ ਪੈਗ ਲਾ ਕੇ ਆਉਂਦਾ, ਮੈਂ ਤੁਹਾਡੇ ਘਰੇ ਆਉਣਾ ਮੇਰੀ ਵੀਡੀਓ ਨਹੀਂ ਪਾਈ, ਮੇਰੀ ਵੀਡੀਓ ਨਹੀਂ
ਤੇ ਐ ਹੁਣ ਫਰੈਸ਼ ਹੋ ਗਏ ਆਪਾਂ, ਐਂ ਲੰਮੇ ਪਏ ਆ ਨਹਾ ਕੇ। ਰਾਤ ਨੂੰ ਨੀਂਦ ਏਡੀ ਵਧੀਆ ਆਉਂਦੀ ਨਾ, ਐਡੀ ਵਧੀਆ, ਜਿਹੜਾ ਸਰੀਰ ਚਿਪ ਚਿਪ ਹੁੰਦਾ ਨਾ ਉਹ ਹਟ ਜਾਂਦਾ ਵਾ।
ਮੈਂ ਤੁਹਾਨੂੰ ਮਿਲਿਆ ਕਰਨਾ ਜਨਾਬ ਆਓ, ਮੈਂ ਤੁਹਾਡੀ
ਐ ਸਰੀਰ ਫਿਰ ਰਿਲੈਕਸ, ਰੋਟੀ ਖਾਣ ਦਾ ਫਿਰ ਮਜ਼ਾ ਜਿਹਾ ਆਉਂਦਾ ਇਦਾਂ ਨਰਮਾਨ ਨਾਲ ਸੌਂ ਰਾਤ ਨੂੰ ਨਹਾ ਧੋ ਕੇ।
ਏਦਾਂ ਕਰ।
ਮੇਰੀ ਆਦਤ ਹੈਗੀ ਰੋਜ਼ ਦੀ, ਜੇ ਮੈਂ ਵੇਖ ਲਿਆ ਵਾ ਕਿ ਹਾਂ ਕਿਤੇ ਮੈਂ ਜਾਣਾ ਵਾ,
ਹੈਂ? ਅੱਛਾ, ਨਹੀਂ ਉਹ ਸਹੀ ਨਹੀਂ, ਸਹੀ ਨਹੀਂ ਬਣੀ,
ਜੇ ਮੈਂ ਵੇਖ ਲਿਆ ਕਿਤੇ ਮੈਂ ਜਾਣਾ ਵਾ ਤੇ ਫਿਰ ਮੈਂ ਨਹਾ ਲੈਣਾ ਸਵੇਰੇ।
ਉਹ ਸਹੀ ਨਹੀਂ ਬਣੀ ਤੇ ਰੌਲਾ ਪਾਉਣ ਲੱਗ ਪੈਗ ਐਵੇਂ ਹੀ ਪਈ ਦੇ ਕੇ ਤੇ ਪਾਈ ਨਾ ਤੇ ਮੈਂ
ਜੇ ਮੈਨੂੰ ਪਤਾ ਲੱਗ ਗਿਆ ਮੈਂ ਨਹੀਂ ਨਹਾਣਾ ਕਿਤੇ, ਮੈਂ ਘਰੇ ਇੱਦਾਂ ਸ਼ਹਿਰ ਬਾਜ਼ਾਰ ਹੀ ਜਾਣਾ, ਫਿਰ ਮੈਂ ਸਵੇਰੇ ਨਹਾਉਣਾ। ਫਿਰ ਮੈਂ ਨਹਾਉਣਾ ਰੋਜ਼ ਰਾਤ ਨੂੰ ਹੀ ਆ। ਅੱਵਲ ਤਾਂ ਮੇਰੀ ਡੇਲੀ ਰੂਟੀਨ ਮੈਂ ਰਾਤ ਨੂੰ ਰੋਜ਼ ਨਹਾ ਕੇ ਸੌਣਾ ਵਾ, ਨਹਾ ਕੇ ਸੌਣਾ, ਕਿਉਂਕਿ ਫਿਰ ਸਵੇਰੇ ਯਾਰ ਕਿੱਥੇ ਨਹਾਤਾ ਜਾਂਦਾ ਸਵੇਰੇ ਜਦੋਂ ਪੰਜ ਛੇ ਵਜੇ ਨਾਲ, ਹੁਣ ਕੌਣ ਨਹਾਵੇ ਉੱਠ ਕੇ, ਫਿਰ ਔਖ ਹੋ ਜਾਂਦੀ ਥੋੜ੍ਹੀ ਜਿਹੀ।
ਕਰ ਗਿਆ ਮੈਂ ਨਾ ਵੀਡੀਓ ਪਾਈ।
ਤੇ ਬੰਦਾ ਰਾਤ ਨੂੰ ਐਨ ਨਹਾ ਕੇ ਸੌਂ ਅਰਮਾਨ ਨਾਲ।
ਬੋਲਣ ਡਿਆ ਪਿਆ ਤੇ ਮੈਂ ਮੇਰੀ ਮੇਰੀ
ਕਮੈਂਟਾਂ 'ਚ ਦੱਸਿਓ ਕੌਣ ਕੌਣ ਰਾਤ ਨੂੰ ਨਹਾ ਕੇ ਤੇ ਰੋਟੀ ਪਾਣੀ ਕਹਿ ਰਾਤ ਨਹਾ ਕੇ ਫਿਰ ਸੌਂਦਾ ਵਾ ਫਰੈਸ਼ ਜਿਹਾ ਹੋ ਕੇ, ਤੇ ਮਜ਼ਾ ਆਉਂਦਾ ਯਾਰ ਫਿਰ। ਲੋ ਭੁੱਖ ਲੱਗ ਗਈ ਮੈਨੂੰ ਯਾਰ, ਸਬਜ਼ੀ ਹੈਗੀ ਮਿਕਸ ਸਬਜ਼ੀ ਤੇ ਗਰਮ ਕਰ ਲਈ ਆਪਾਂ। ਬਹੁਤ ਪਿਆਜ਼ਾਂ ਦੀ ਬਹੁਤ ਸਮੈਲ ਆਉਂਦੀ ਤੇ ਖਾਈਏ ਆਪਾਂ ਸਬਜ਼ੀ, ਸਵਾਦ ਬਣੀ ਵੈਸੇ। ਖਾਈਏ ਰੋਟੀ ਆਪਾਂ ਜਲਦੀ, ਆਟਾ ਗੁੰਨਣ ਵਾਲਾ, ਆਟਾ ਵੈਸੇ ਗੁੱਝਾ ਵੀ ਆ। ਲੋ ਵੀ ਰੋਟੀ ਬਣ ਡਈ ਆ। ਭੁੱਖ ਲੱਗ ਗਈ ਮੈਨੂੰ, ਮੈਂ ਚੱਲ ਖਾ ਹੀ ਲਈਏ ਯਾਰ, ਭੁੱਖ ਬਹੁਤ ਜ਼ਿਆਦਾ ਲੱਗ ਗਈ। ਪਹਿਲਾਂ ਨਹੀਂ, ਪਹਿਲਾਂ ਤਾਂ ਵਾਹਵਾ ਪਕੌੜੇ ਪਕੌੜੇ ਖਾ ਲਏ ਸੀ ਆਪਾਂ, ਤੇ ਫਿਰ ਸ਼ਾਮੀ ਰੋਟੀ ਖਾਧੀ ਚਾਚੇ ਵੱਲੋਂ, ਦੀਪੂ ਚਾਚੇ ਵੱਲੋਂ। ਉਹ ਹੁਣ ਫਿਰ ਭੁੱਖ ਲੱਗ ਗਈ, ਫਿਰ ਮੈਂ ਖਾਈਏ ਯਾਰ ਰੋਟੀ। ਲੋ ਵੀ ਵਲੋਗ ਨੂੰ ਕਰਦੇ ਆ ਅਸੀਂ ਇੱਥੇ ਹੀ ਖਤਮ, ਤੇ ਆਪਾਂ ਭੂਈ ਵੱਲੋਂ ਹੁਣ ਹੋ ਕੇ ਆ ਗਏ ਹਾਂ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਕਿਉਂਕਿ ਤੁਹਾਨੂੰ ਰੋਜ਼ ਦੇ ਵਲੋਗ ਦੀਆਂ ਖਬਰਾਂ ਮਿਲਦੀਆਂ ਰਹਿਣ। ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਮਿਲਦੇ ਆਪਾਂ ਅਗਲੇ ਵਲੋਗ 'ਚ। Till then bye bye, take care, bye ਜੀ ਸਾਰਿਆਂ ਨੂੰ, ਗੁੱਡ ਨਾਈਟ।